ਮੱਧ ਪ੍ਰਦੇਸ਼ ਵਿੱਚ ਜਿਸ ਨੂੰ ਲੋਕ ਕੁੱਲ ਦੇਵਤਾ ਸਮਝ ਕੇ ਪੂਜਦੇ ਰਹੇ, ਅਸਲ ਵਿੱਚ ਉਹ ਡਾਇਨਾਸੌਰ ਦਾ ਆਂਡਾ ਨਿਕਲਿਆ। ਵਿਗਿਆਨੀਆਂ ਨੇ ਜਦੋਂ ਇਸ ਦੀ ਜਾਂਚ ਕੀਤੀ, ਲੋਕਾਂ ਸਾਹਮਣੇ ਸੱਚ ਲਿਆਂਦਾ ਤਾਂ ਲੋਕ ਹੈਰਾਨ ਰਹਿ ਗਏ। ਦਰਅਸਲ ਇਹ ਮਾਮਲਾ ਮੱਧ ਪ੍ਰਦੇਸ਼ ਦੇ ਧਾਰ ਦਾ ਹੈ। ਟਾਈਮਜ਼ ਆਫ ਇੰਡੀਆ the report ਦੇ ਮੁਤਾਬਿਕ ਪੰਡਾਲਿਆ ਪਿੰਡ ਦੇ ਵਸੇਟਾ ਮੰਡਲੋਈ ਕੋਲ ਇੱਕ ਗੋਲਾਕਾਰ ਪੱਥਰ, ਕੱਕਰ ਭੈਰਵ ਵਰਗੀਆਂ ਵਸਤੂਆਂ ਨੇ। ਇਹ ਪਰੰਪਰਾ ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪੁਰਖਿਆਂ ਦੇ ਸਮੇਂ ਤੋਂ ਚੱਲੀ ਆ ਰਹੀ ਸੀ। ਉਹ ਵੀ ਇਸ ਦਾ ਪਾਲਣ ਕਰ ਰਹੇ ਸਨ। ਉਹਨਾਂ ਦਾ ਮੰਨਣਾ ਹੈ ਕਿ ਇਹ ਟੋਟੇਮ ਖੇਤੀ ਅਤੇ ਪਸ਼ੂਆਂ ਦੀ ਰੱਖਿਆ ਕਰਦੇ ਨੇ ਅਤੇ ਉਹਨਾਂ ਨੂੰ ਮੁਸੀਬਤ ਤੋਂ ਬਚਾਉਂਦੇ ਨੇ। ਕੱਕੜ ਦਾ ਅਰਥ ਹੈ ਖੇਤ ਅਤੇ ਭੈਰਵ। ਮੰਡਲੋਈ ਵਾਂਗ ਉਹਨਾਂ ਦੇ ਪਿੰਡ ਦੇ ਕਈ ਲੋਕ ਮੂਰਤੀ ਦੀ ਪੂਜਾ ਕਰ ਰਹੇ ਸਨ, ਜੋ ਉਹਨਾਂ ਨੂੰ ਧਾਰ ਅਤੇ ਆਸ-ਪਾਸ ਦੇ ਇਲਾਕਿਆਂ 'ਚ ਖੇਤੀ ਦੌਰਾਨ ਖੁਦਾਈ ਦੌਰਾਨ ਮਿਲੀ। ਹਾਲਾਂਕਿ ਹੁਣ ਨਵੇਂ ਤੱਥ ਸਾਹਮਣੇ ਆਉਣ ਤੋਂ ਬਾਅਦ ਲੋਕ ਦੋ ਚਿੱਤ 'ਚ ਨੇ। ਕੁਝ ਲੋਕ ਕਹਿੰਦੇ ਨੇ ਕਿ ਉਹ ਦੇਵਤਾ ਵਜੋਂ ਪੂਜਾ ਕਰਦਾ ਸੀ ਅਤੇ ਕਰਦਾ ਰਹੇਗਾ। Birbal Sahni Institute of Palaeoscience Lucknow ਦੇ ਵਿਗਿਆਨੀ ਹਾਲ ਹੀ ਵਿੱਚ ਧਾਰ ਪਹੁੰਚੇ। ਮੱਧ ਪ੍ਰਦੇਸ਼ ਦੇ ਇਸ ਖੇਤਰ 'ਚ ਡਾਇਨਾਸੌਰਾਂ ਦੇ ਇਤਿਹਾਸ ਅਤੇ ਉਹਨਾਂ ਦੇ ਅਵਸ਼ੇਸ਼ਾਂ ਦਾ ਪਤਾ ਲਗਾਉਣ ਆਈ ਟੀਮ ਨੂੰ ਪਤਾ ਲੱਗਾ ਕਿ ਇੱਥੇ ਦੇ ਖੇਤਾਂ 'ਚ ਇੱਕ ਗੋਲਾਕਾਰ ਚੀਜ਼ ਮਿਲੀ ਹੈ, ਜਿਸ ਦੀ ਲੋਕ ਪੂਜਾ ਕਰਦੇ ਨੇ। ਵਿਗਿਆਨੀਆਂ ਨੇ ਜਦੋਂ ਇਹਨਾਂ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਅਸਲ ਵਿੱਚ ਡਾਇਨਾਸੌਰ ਦੇ ਆਂਡੇ ਨੇ। ਮੰਨਿਆ ਜਾਂਦਾ ਹੈ ਕਿ ਮੱਧ ਪ੍ਰਦੇਸ਼ ਦੀ ਨਰਮਦਾ ਘਾਟੀ ਵਿੱਚ ਇਹਨਾਂ ਜੀਵ ਜੰਤੂਆਂ ਦੀ ਚੰਗੀ ਗਿਣਤੀ ਸੀ, ਜੋ ਡਾਇਨਾਸੌਰ ਯੁੱਗ ਦੌਰਾਨ ਧਰਤੀ ਤੋਂ ਅਲੋਪ ਹੋ ਗਏ ਸਨ। ਇਸ ਸਾਲ ਜਨਵਰੀ ਵਿੱਚ ਵੀ ਧਾਰ ਵਿੱਚ 256 ਆਂਡੇ ਮਿਲੇ ਸਨ। ਇਹਨਾਂ ਦਾ ਆਕਾਰ 15 ਤੋਂ 17 ਸੈਂਟੀਮੀਟਰ ਸੀ। ਮੰਨਿਆ ਜਾਂਦਾ ਹੈ ਕਿ ਧਰਤੀ ਉੱਤੇ ਡਾਇਨਾਸੌਰ 66 ਮਿਲੀਅਨ ਸਾਲ ਪਹਿਲਾਂ ਵਸੇ ਸਨ, ਜਦੋਂ ਮਨੁੱਖ ਵੀ ਉੱਭਰਿਆ ਨਹੀਂ ਸੀ।